ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਿਛਲੀ sakhi ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਸ਼ੇਖ ਸਰਫ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਕਿਸ ਤਰ੍ਹਾਂ ਨਿਹਾਲ ਹੋਇਆ, ਸੋ ਇਸੇ ਤਰ੍ਹਾਂ ਹੀ ਅੱਜ ਦੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਜੀ ਤੇ ਸਿਕੰਦਰ ਲੋਧੀ ਦਾ ਹਾਥੀ। ਇਹ ਜਾਣਾਂਗੇ ਅੱਜ ਦੀ ਅਸੀਂ sakhi ਦੇ ਵਿੱਚ। ਸੋ ਆਓ ਜਾਣਦੇ ਹਾਂ। ਸ਼ੇਖ ਸਰਫ ਨਾਲ ਬਚਨ ਬਿਲਾਸ ਕਰਦਿਆਂ ਹੋਇਆਂ ਗੁਰੂ ਜੀ ਨੂੰ ਪਤਾ ਲੱਗਾ ਕਿ ਸਿਕੰਦਰ ਲੋਧੀ ਦਿੱਲੀ ਦਾ ਬਾਦਸ਼ਾਹ ਇਸਲਾਮ ਧਰਮ ਦੇ ਵਾਧੇ ਦੀ ਧੁਨ ਵਿੱਚ ਸ਼ੁਦਾਈ ਹੋ ਗਿਆ ਹੈ। ਉਹ ਉਹਨਾਂ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ ਜੋ ਸਾਂਝਾ ਪ੍ਰਚਾਰ ਕਰਦੇ ਨੇ। ਅਜੇ ਕੱਟੜ ਹਿੰਦੂ ਤਾਂ ਸ਼ਾਇਦ ਉਸ ਕੋਲੋਂ ਬਚ ਜਾਵੇ, ਪਰ ਉਹ ਨਹੀਂ ਬਚਦਾ ਜੋ ਆਖੇ ਕਿ ਹਿੰਦੂਆਂ ਤੇ ਮੁਸਲਮਾਨਾਂ ਨੂੰ ਵੀਰਾਂ ਵਾਂਗ ਰਹਿਣਾ ਚਾਹੀਦਾ ਹੈ। ਸਾਰੇ ਇੱਕ ਖ਼ੁਦਾ ਪਰਮਾਤਮਾ ਦੇ ਪੁੱਤਰ ਹਨ। ਕਈ ਐਸੇ ਸਾਧੂ ਉਸ ਨੇ ਕੈਦ ਕੀਤੇ ਹੋਏ ਨੇ ਤੇ ਕਈਆਂ ਨੂੰ ਕਤਲ ਕਰਵਾ ਦਿੱਤਾ ਹੈ। ਧਰਮ ਦੇ ਨਾਂ ਉੱਤੇ ਉਹ ਅੱਤਿਆਚਾਰ ਕਰ ਰਿਹਾ ਹੈ। ਗੁਰੂ ਜੀ ਐਸੇ ਜਬਰਾਂ ਨੂੰ ਸੋਧਣ ਵਾਸਤੇ ਹੀ ਚੜ੍ਹੇ ਸਨ। ਗੁਰੂ ਜੀ ਨੇ ਪੱਕਾ ਫੈਸਲਾ ਕਰ ਲਿਆ ਕਿ ਉਹ ਦਿੱਲੀ ਜਾਣਗੇ ਅਤੇ ਬਾਦਸ਼ਾਹ ਨੂੰ ਜ਼ਰੂਰ ਮਿਲਣਗੇ। ਸ਼ੇਖ ਸਰਫ ਨੂੰ ਨਿਹਾਲ ਅਤੇ ਉਸ ਨਾਲ ਸਦੀਵੀ ਮਿੱਤਰਤਾ ਕਾਇਮ ਕਰਕੇ ਗੁਰੂ ਜੀ ਚਹੁੰ ਦਿਨਾਂ ਪਿੱਛੋਂ ਦਿੱਲੀ ਸ਼ਹਿਰ ਆ ਗਏ। ਦੇਵ ਨੇਤ ਨਾਲ ਕਿਸੇ ਕਾਰਨ ਇੱਕ ਸ਼ਾਹੀ ਹਾਥੀ, ਬਾਦਸ਼ਾਹ ਸਿਕੰਦਰ ਦਾ ਹਾਥੀ, ਮਰ ਗਿਆ। ਮਹਾਵਤ ਤੇ ਉਸਦਾ ਪਰਿਵਾਰ ਪਿੱਟ-ਪਿੱਟ ਕੇ ਖੀਵਾ ਹੋ ਰਿਹਾ ਸੀ, ਕਿਉਂਕਿ ਉਹਨਾਂ ਦਾ ਰੁਜ਼ਗਾਰ ਮਾਰਿਆ ਗਿਆ ਸੀ। ਨਾਲ ਹੀ ਹਾਥੀ ਮਹਾਵਤ ਕੋਲੋਂ ਬਾਦਸ਼ਾਹੀ ਮਹਿਲਾਂ ਤੋਂ ਬਾਹਰ ਮਰਿਆ ਸੀ। ਗੁਰੂ ਜੀ ਬਜ਼ਾਰੇ ਬਾਜ਼ਾਰ ਜਾਂਦੇ ਸਨ ਤਾਂ ਉਹਨਾਂ ਨੇ ਰੋਣ ਦੀ ਕੂਕ ਪੁਕਾਰ ਸੁਣੀ। ਨੇੜੇ ਚਲੇ ਗਏ। ਮਹਾਵਤ ਤੇ ਉਹਦੇ ਪਰਿਵਾਰ ਦੀ ਭੈੜੀ ਦਸ਼ਾ ਦੇਖ ਕੇ ਦਿਆਲੂ ਕਿਰਪਾਲੂ ਜਗਤ ਗੁਰੂ ਨੂੰ ਦਇਆ ਆ ਗਈ। ਮਹਾਵਤ ਨੂੰ ਆਖਣ ਲੱਗੇ, "ਪੁਰਸ਼ਾ, ਰੋਣਾ ਬੰਦ ਕਰ ਦੇ। ਸਤਿਨਾਮ ਸਤਿ ਕਰਤਾਰ ਦਾ ਜਾਪ ਕਰ। ਤੇਰਾ ਹਾਥੀ ਮਰਿਆ ਨਹੀਂ, ਜਿਉਂਦਾ ਹੈ।" ਹਾਥੀ ਮਰੇ ਨੂੰ ਕਿੰਨਾ ਚਿਰ ਹੋ ਚੁੱਕਾ ਸੀ। ਮਹਾਵਤ ਕਿਵੇਂ ਮੰਨੇ? ਉਸ ਨੇ ਗੁਰੂ ਜੀ ਦਾ ਬਚਨ ਤਾਂ ਅਣਸੁਣਿਆ ਕਰ ਦਿੱਤਾ, ਪਰ ਗੁਰੂ ਜੀ ਦੇ ਚਿਹਰੇ ਵੱਲ ਵੇਖਣ ਲੱਗ ਪਿਆ। ਗੁਰੂ ਜੀ ਨੇ ਮੁੜ ਕਿਹਾ, "ਪੁਰਸ਼ਾ, ਹਾਥੀ ਵੱਲ ਦੇਖ, ਅੱਖਾਂ ਵਿੱਚੋਂ ਅੱਥਰੂ ਪੂੰਝ ਲੈ, ਹਾਥੀ ਨਹੀਂ ਮਰਿਆ।" ਮਹਾਵਤ ਨੇ ਮੁੜ ਕੇ ਹਾਥੀ ਵੱਲ ਦੇਖਿਆ। ਲੰਮਾ ਪਿਆ ਹਾਥੀ ਕਿੰਨੀ ਥਾਂ ਮੱਲੀ ਪਿਆ ਸੀ। ਜਦੋਂ ਮਹਾਵਤ ਨੇ ਨਜ਼ਰ ਮਾਰੀ ਤਾਂ ਹਾਥੀ ਸੱਚਮੁੱਚ ਜਿਉਂਦਾ ਸੀ। ਉਹ ਕੰਨ ਹਿਲਾਈ ਜਾਂਦਾ ਸੀ। ਹਾਥੀ ਦੇ ਕੰਨ ਹਿੱਲਦੇ ਦੇਖ ਕੇ ਮਹਾਵਤ ਗੁਰੂ ਜੀ ਦੇ ਚਰਨੀਂ ਢਹਿ ਪਿਆ। ਉਸਦਾ ਪਰਿਵਾਰ ਰੋਣ ਦੀ ਥਾਂ ਹੱਸ ਪਿਆ। ਇੱਕ ਪਲ ਵਿੱਚ ਹੀ ਜੀਵਨ ਰੌਂ ਬਦਲ ਗਈ। ਹਾਥੀ ਉੱਠ ਕੇ ਤੁਰ ਪਿਆ। ਜਿਸ ਵੇਲੇ ਗੁਰੂ ਜੀ ਨੇ ਇਹ ਕੌਤਕ ਕੀਤਾ, ਉਸ ਵੇਲੇ ਉੱਥੇ 100 ਕੁ ਇਸਤਰੀ ਮਰਦ ਸਨ। ਉਹਨਾਂ ਨੇ ਸਾਰੇ ਸ਼ਹਿਰ ਵਿੱਚ ਖ਼ਬਰ ਕਰ ਦਿੱਤੀ ਕਿ ਬਾਦਸ਼ਾਹ ਦੇ ਮਰੇ ਹਾਥੀ ਨੂੰ ਇੱਕ ਫ਼ਕੀਰ ਨੇ ਜ਼ਿੰਦਾ ਕਰ ਦਿੱਤਾ ਹੈ। ਕਿਸੇ ਕਿਹਾ, ਕੋਈ ਕਰਨੀ ਵਾਲਾ ਸਾਧੂ ਹੈ। ਕਿਸੇ ਆਖਿਆ, ਹਿੰਦੂ ਅਵਤਾਰ ਹੈ। ਜਿਉਂ-ਜਿਉਂ ਲੋਕਾਂ ਨੇ ਸੁਣਿਆ, ਤਿਉਂ-ਤਿਉਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚੇ। ਦਰਸ਼ਨ ਕਰਕੇ ਨਿਹਾਲ ਹੋਏ। ਸਭ ਨੂੰ ਸਤਿਨਾਮ ਸਤਿ ਕਰਤਾਰ ਦਾ ਸਿਮਰਨ ਦੱਸ ਕੇ ਜੀਵਨ ਮੁਕਤੀ ਦਾ ਰਾਹ ਦੱਸਿਆ।
ਹੌਲੀ-ਹੌਲੀ ਇਹ ਖ਼ਬਰ ਬਾਦਸ਼ਾਹ ਸਿਕੰਦਰ ਲੋਧੀ ਦੇ ਕੰਨਾਂ ਤੱਕ ਵੀ ਪਹੁੰਚ ਗਈ। ਉਸ ਨੇ ਉਸੇ ਵੇਲੇ ਮੌਲਵੀ ਤੇ ਵਜ਼ੀਰ ਸੱਦੇ, ਪੂਰੇ ਵੇਰਵੇ ਨਾਲ ਸਾਰੀ ਗੱਲ ਪੁੱਛੀ। ਪੂਰੀ ਘਟਨਾ ਸੁਣ ਚੁੱਕਣ ਪਿੱਛੋਂ ਬਾਦਸ਼ਾਹ ਨੇ ਵਜ਼ੀਰਾਂ ਤੇ ਮੌਲਵੀਆਂ ਨੂੰ ਆਖਿਆ, "ਮੈਂ ਉਸ ਫ਼ਕੀਰ ਦੇ ਕੋਲ ਜਾਣਾ ਚਾਹੁੰਦਾ ਹਾਂ। ਮੈਂ ਪੂਰਾ ਪਤਾ ਕਰਨਾ ਹੈ ਕਿ ਉਹ ਕਿੰਨਾ ਕੁ ਵਲੀ ਹੈ।" ਸਬੱਬ ਨਾਲ ਜਿਸ ਵੇਲੇ ਬਾਦਸ਼ਾਹ ਰਾਜ ਮਹਿਲਾਂ ਵਿੱਚੋਂ ਨਿਕਲਿਆ, ਉਸੇ ਸਮੇਂ ਗੁਰੂ ਜੀ ਤੇ ਮਰਦਾਨਾ ਰੱਬੀ ਰੰਗ ਵਿੱਚ ਰੰਗੇ ਹੋਏ ਉੱਧਰ ਨੂੰ ਤੁਰੇ ਆਉਂਦੇ ਸਨ। ਉਹਨਾਂ ਦੇ ਪਿੱਛੇ ਹਿੰਦੂ ਤੇ ਮੁਸਲਮਾਨਾਂ ਦੀ ਬਹੁਤ ਭੀੜ ਸੀ। ਬਾਦਸ਼ਾਹ ਗੁਰੂ ਜੀ ਦਾ ਲਿਬਾਸ ਦੇਖ ਕੇ ਦੰਗ ਰਹਿ ਗਿਆ। ਉਸ ਨੂੰ ਗੁਰੂ ਜੀ ਨਾ ਹਿੰਦੂ ਦਿਸੇ, ਨਾ ਮੁਸਲਮਾਨ। ਬਾਦਸ਼ਾਹ ਸਿਕੰਦਰ ਲੋਧੀ ਤੇ ਗੁਰੂ ਜੀ ਦਾ ਮੇਲ ਹੋ ਗਿਆ। ਮੌਲਵੀ ਨੇ ਅੱਗੇ ਹੋ ਕੇ ਗੁਰੂ ਜੀ ਕੋਲੋਂ ਪੁੱਛਿਆ, "ਸਾਈਂ, ਲੋਕ ਬਾਦਸ਼ਾਹ ਸਲਾਮਤ ਪੁੱਛਦੇ ਹਨ ਕਿ ਹਾਥੀ ਮਰ ਗਿਆ ਸੀ, ਉਸਨੂੰ ਜਿਉਂਦਾ ਤੁਸਾਂ ਕੀਤਾ ਹੈ।" ਗੁਰੂ ਜੀ: "ਕੀ ਬਾਦਸ਼ਾਹ ਬੋਲ ਨਹੀਂ ਸਕਦੇ?" ਮੌਲਵੀ: "ਬੋਲ ਸਕਦੇ ਹਨ।" ਗੁਰੂ ਜੀ: "ਫਿਰ ਆਪ ਪੁੱਛ ਲੈਣ।" ਗੁਰੂ ਜੀ ਦਾ ਇਹ ਦਲੇਰੀ ਭਰਿਆ ਬਚਨ ਸੁਣ ਕੇ ਮੌਲਵੀ ਤਾਂ ਠਠੰਬਰ ਗਿਆ ਅਤੇ ਬਾਦਸ਼ਾਹ ਅੱਗੇ ਹੋਇਆ। ਬਾਦਸ਼ਾਹ ਨੇ ਆਪ ਗੁਰੂ ਜੀ ਕੋਲੋਂ ਪੁੱਛਿਆ, "ਰੱਬ ਦੇ ਬੰਦੇ, ਹਾਥੀ ਨੂੰ ਤੂੰ ਜਿਉਂਦਾ ਕੀਤਾ ਸੀ?" "ਮੇਰੇ ਕਰਤਾਰ ਨੇ।" ਗੁਰੂ ਜੀ ਨੇ ਉੱਤਰ ਦਿੱਤਾ। ਸਿਕੰਦਰ: "ਤੇਰਾ ਕਰਤਾਰ ਕਿੱਥੇ ਹੈ, ਕੌਣ ਹੈ?" ਗੁਰੂ ਜੀ: ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਮੇਰਾ ਕਰਤਾਰ ਉਹ ਇੱਕ ਹੈ, ਜਿਸ ਦਾ ਆਕਾਰ ਕੋਈ ਨਹੀਂ, ਪਰ ਉਸ ਦਾ ਨਾਮ ਸੱਤ ਹੈ। ਉਹ ਜਗਤ ਨੂੰ ਬਣਾਉਣ ਵਾਲਾ ਪੁਰਖ ਮਰਦ ਹੈ। ਉਹ ਕਿਸੇ ਕੋਲੋਂ ਡਰਦਾ ਨਹੀਂ, ਨਾ ਕਿਸੇ ਨਾਲ ਵੈਰ ਰੱਖਦਾ ਹੈ। ਉਹ ਸਮੇਂ ਦੇ ਚੱਕਰ ਤੋਂ ਬਾਹਰ ਹੈ। ਮੂਰਤੀਮਾਨ ਹੋ ਕੇ ਜੂਨਾਂ ਵਿੱਚ ਨਹੀਂ ਭੌਂਦਾ, ਪਰ ਉਹ ਮਿਲਦਾ ਤਾਂ ਹੈ ਜੇ ਸੱਚੇ ਗੁਰੂ ਦੀ ਕਿਰਪਾ ਹੋਵੇ ਤਾਂ, ਐਵੇਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਜੇ ਤੇਰਾ ਐਸਾ ਕਰਤਾਰ ਹੈ ਤਾਂ ਉਸਨੂੰ ਆਖ ਉਸੇ ਹਾਥੀ ਨੂੰ ਮੁੜ ਕੇ ਮਾਰ ਦੇਵੇ ਅਤੇ ਫਿਰ ਜਿਉਂਦਾ ਕਰੇ। ਗੁਰੂ ਜੀ: ਕਰਤਾਰ ਅੱਲਾਹ ਦਾ ਇਮਤਿਹਾਨ ਬੰਦਾ ਨਹੀਂ ਲੈ ਸਕਦਾ। ਇਸ ਜ਼ਿੱਦ ਨੂੰ ਕਰਨਾ ਚੰਗਾ ਨਹੀਂ। ਸਿਕੰਦਰ: ਕੁਝ ਵੀ ਹੋਵੇ, ਹਾਥੀ ਮਾਰਿਆ ਜਾਵੇ। ਗੁਰੂ ਜੀ: ਅੱਛਾ, ਜੋ ਮੇਰੇ ਕਰਤਾਰ ਦੀ ਮਰਜ਼ੀ ਹੈ, ਉਹੋ ਕੁਝ ਹੋਵੇਗਾ। ਸਿਕੰਦਰ ਉਸੇ ਹਾਥੀ ਉੱਤੇ ਚੜ੍ਹ ਕੇ ਬਾਦਸ਼ਾਹੀ ਮਹਿਲਾਂ ਵਿੱਚੋਂ ਬਾਹਰ ਆਇਆ ਸੀ। ਬਾਦਸ਼ਾਹ ਦੇ ਦੇਖਦਿਆਂ-ਦੇਖਦਿਆਂ ਹਾਥੀ ਮਰ ਗਿਆ। ਸਾਰੇ ਦੇਖ ਕੇ ਹੈਰਾਨ ਹੋ ਗਏ। ਸਿਕੰਦਰ ਦੇ ਦਿਲ ਨੂੰ ਇਹ ਤਾਂ ਖੁੜਕ ਗਈ ਕਿ ਇਹ ਫ਼ਕੀਰ ਹੈ ਕੋਈ ਕਰਾਮਾਤੀ, ਪਰ ਬਾਦਸ਼ਾਹੀ ਹੰਕਾਰ ਤੇ ਮਜ਼੍ਹਬੀ ਹਠ ਨੇ ਉਸਨੂੰ ਮੂਰਖ ਪੁਣੇ ਤੋਂ ਬਾਹਰ ਨਾ ਹੋਣ ਦਿੱਤਾ। ਸਿਕੰਦਰ: ਹੁਣ ਇਸਨੂੰ ਜਿਉਂਦਾ ਵੀ ਕਰ। ਗੁਰੂ ਜੀ: ਹੁਕਮ ਮੈਂ ਆਪਣੇ ਕਰਤਾਰ ਦਾ ਮੰਨਦਾ ਹਾਂ, ਕਿਸੇ ਬੰਦੇ ਦਾ ਨਹੀਂ। ਸਿਕੰਦਰ: ਮੈਂ ਤਾਂ ਬਾਦਸ਼ਾਹ ਹਾਂ। ਗੁਰੂ ਜੀ: ਭੋਲੇ ਬੰਦੇ, ਸੋਚ, ਇਸ ਤਖ਼ਤ ਉੱਤੇ ਅਨੇਕਾਂ ਬਾਦਸ਼ਾਹ ਹੋ ਗਏ, ਕਈ ਸਿਕੰਦਰ ਹੋ ਗਏ, ਉਹ ਕਿੱਥੇ ਹਨ?
ਕੀ ਉਹ ਕਬਰਾਂ ਵਿਚ ਨਹੀਂ ਜਾ ਸੁੱਤੇ?" ਸਿਕੰਦਰ ਕੁਝ ਸ਼ਰਮਿੰਦਾ ਜਿਹਾ ਹੋ ਗਿਆ। ਬਾਦਸ਼ਾਹੀ ਹਠ ਨੂੰ ਉਸਨੇ ਨਾ ਛੱਡਿਆ। ਉਹ ਕ੍ਰੋਧ ਨਾਲ ਬੋਲਿਆ, "ਜਾਂ ਹਾਥੀ ਜਿਉਂਦਾ ਕਰੋ, ਨਹੀਂ ਤੇ ਬੰਦੀਖ਼ਾਨੇ ਸੁੱਟੇ ਜਾਓਗੇ। ਅੱਗੇ ਹਾਥੀ ਮਹਾਵਤ ਦੇ ਪਰਿਵਾਰ ਦੇ ਤਰਲਿਆਂ ਨੇ ਜਿਉਂਦਾ ਕੀਤਾ ਸੀ, ਹੁਣ ਬਾਦਸ਼ਾਹੀ ਹੁਕਮ ਨਾਲ ਜਿਉਂਦਾ ਨਹੀਂ ਹੋ ਸਕਦਾ। ਬੰਦੀਖ਼ਾਨੇ ਸੁੱਟੋ ਜਾਂ ਕਾਠ ਮਾਰੋ।" ਮੂਰਖ ਸਿਕੰਦਰ ਕ੍ਰੋਧਵਾਨ ਹੋ ਗਿਆ। ਉਸਨੇ ਆਪਣਿਆਂ ਆਦਮੀਆਂ ਨੂੰ ਹੁਕਮ ਕੀਤਾ ਕਿ ਇਸ ਫ਼ਕੀਰ ਨੂੰ ਬੰਦੀਖ਼ਾਨੇ ਬੰਦ ਕਰ ਦਿਓ। ਜਿੰਨਾ ਚਿਰ ਹਾਥੀ ਜਿਉਂਦਾ ਨਾ ਕਰੇ, ਓਨਾ ਚਿਰ ਛੱਡਣਾ ਨਹੀਂ। ਇਹ ਹਿੰਦੂ ਫ਼ਕੀਰ ਹੈ, ਇਸਲਾਮ ਦੇ ਵਿਰੁੱਧ ਕੁਫ਼ਰ ਦਾ ਪ੍ਰਚਾਰ ਕਰਦਾ ਹੈ। ਬਾਦਸ਼ਾਹ ਦੇ ਹੁਕਮ ਨੂੰ ਟਾਲਣ ਦਾ ਹੌਸਲਾ ਕੌਣ ਕਰੇ? ਸਰਕਾਰੀ ਆਦਮੀਆਂ ਨੇ ਉਸੇ ਵੇਲੇ ਮਰਦਾਨੇ ਤੇ ਗੁਰੂ ਜੀ ਨੂੰ ਅੱਗੇ ਲਾ ਕੇ ਬੰਦੀਖ਼ਾਨੇ ਵੱਲ ਤੋਰ ਲਿਆ। ਅੰਤਰਜਾਮੀ ਖ਼ੁਦ ਬੰਦੀਖ਼ਾਨੇ ਜਾਣਾ ਚਾਹੁੰਦੇ ਸਨ, ਕਿਉਂਕਿ ਸਿਕੰਦਰ ਦੇ ਬੰਦੀਖ਼ਾਨੇ ਵਿੱਚ ਸੈਂਕੜੇ ਹਿੰਦੂ ਸਾਧੂ ਤੇ ਸੂਫ਼ੀ ਫ਼ਕੀਰ ਨਜ਼ਰਬੰਦ ਸਨ। ਉਹਨਾਂ ਦਾ ਦੋਸ਼ ਇਹ ਸੀ ਕਿ ਉਹ ਪਿਆਰ, ਏਕਤਾ ਤੇ ਸੱਚੇ ਮਨੁੱਖੀ ਧਰਮ ਦਾ ਪ੍ਰਚਾਰ ਕਰਦੇ ਸਨ। ਗੁਰੂ ਜੀ ਨੇ ਉਹਨਾਂ ਦੇ ਬੰਧਨ ਕੱਟਣੇ ਸਨ। ਮਰਦਾਨਾ ਰਤਾ ਘਾਬਰਿਆ, ਪਰ ਗੁਰੂ ਜੀ ਦੀ ਮਿਹਰਾਂ ਦਾ ਸਦਕਾ ਉਹ ਖਿੜੇ ਮੱਥੇ ਤੇ ਚੜ੍ਹਦੀਆਂ ਕਲਾਂ ਵਿੱਚ ਰਿਹਾ। ਗੁਰੂ ਜੀ ਬੰਦੀਖ਼ਾਨੇ ਪਹੁੰਚੇ। ਨਰਕ ਸਮਾਨ ਹਨੇਰੇ ਬੰਦੀਖ਼ਾਨੇ ਵਿੱਚ ਪੈਰ ਪਾਉਂਦਿਆਂ ਸਾਰ ਬੰਦੀਖ਼ਾਨੇ ਵਿੱਚ ਚਾਨਣ ਹੋ ਗਿਆ। ਕੈਦੀ ਸੰਤਾਂ ਦੇ ਹਿਰਦੇ ਖੁਸ਼ ਹੋ ਕੇ ਕੰਵਲ ਫੁੱਲ ਵਾਂਗ ਖਿੜੇ ਵਿੱਚ ਆ ਗਏ। ਉਹਨਾਂ ਨੇ ਸਮਝਿਆ, ਆਪ ਹਰਿ ਜੀ ਉਹਨਾਂ ਨੂੰ ਸੁਤੰਤਰ ਕਰਨ ਵਾਸਤੇ ਆਏ ਹਨ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ। ਨਿਰੰਕਾਰੀ ਧੁਨ ਵਾਲੀ ਰਬਾਬ ਵੱਜੀ। ਗੁਰੂ ਜੀ ਨੇ ਰਸੀਲੇ ਗਲੇ ਨਾਲ ਅਕਾਲ ਪੁਰਖ ਦੇ ਹੁਕਮ ਦਾ ਗਾਇਨ ਕਰਨਾ ਸ਼ੁਰੂ ਕੀਤਾ। ਧੁਰ ਕੀ ਬਾਣੀ ਦੇ ਕੀਰਤਨ ਕਰਨ ਦੀ ਢਿੱਲ ਹੀ ਸੀ ਕਿ ਸਾਰੇ ਸੰਤਾਂ ਦੇ ਹੱਥਾਂ-ਪੈਰਾਂ ਦੇ ਬੰਧਨ ਟੁੱਟ ਗਏ। ਜਿਨ੍ਹਾਂ ਨੂੰ ਕਾਠ ਮਾਰਿਆ ਹੋਇਆ ਸੀ, ਉਹਨਾਂ ਦਾ ਕਾਠ ਖੁੱਲ੍ਹ ਗਿਆ। ਜੋ ਭੁੱਖ-ਤ੍ਰੇਹ ਤੇ ਪਿਆਦਿਆਂ ਦੀ ਮਾਰ-ਕੁਟਾਈ ਦੀਆਂ ਪੀੜਾਂ ਤੋਂ ਤੰਗ ਸਨ, ਉਹਨਾਂ ਨੂੰ ਸ਼ਾਂਤੀ ਮਿਲੀ। ਪੀੜਾਂ ਦੂਰ ਹੋ ਗਈਆਂ। ਸ਼ਬਦ ਕੀਰਤਨ ਪਿੱਛੋਂ ਗੁਰੂ ਜੀ ਤੇ ਮਰਦਾਨੇ ਨੇ ਇਕਸੁਰ "ਸਤਿ-ਨਾਮ ਸਤਿ ਕਰਤਾਰ, ਸਤਿ-ਨਾਮ ਸਤਿ ਕਰਤਾਰ" ਦੀ ਧੁਨ ਗਾਈ। 10 ਮਿੰਟ ਤੱਕ ਦੋਵੇਂ ਗਾਉਂਦੇ ਰਹੇ। ਉਹ ਹੀ ਨਾ ਗਾਉਂਦੇ ਰਹੇ, ਸਗੋਂ ਕੈਦੀ, ਰਾਖੇ, ਪਿਆਦੇ ਤੇ ਬੰਦੀਖ਼ਾਨੇ ਦੀਆਂ ਕੰਧਾਂ ਵੀ "ਸਤਿ-ਨਾਮ ਸਤਿ ਕਰਤਾਰ" ਦਾ ਰਟਨ ਕਰਨ ਲੱਗ ਪਈਆਂ। ਸਤਸੰਗ ਸ਼ੁਰੂ ਹੋ ਗਿਆ। ਉਹ ਨਰਕ ਵੀ ਸਵਰਗ ਬਣ ਗਿਆ। ਕਰਤਾਰ ਸਿਮਰਨ ਦੀਆਂ ਐਨੀਆਂ ਬਰਕਤਾਂ ਹਨ। ਸਾਰੇ ਵਿਸਮਾਦ ਵਿੱਚ ਪਹੁੰਚ ਗਏ। ਸੰਤਰੀਆਂ ਰਾਖਿਆਂ ਨੇ ਦੇਖਿਆ, ਬੰਦੀਖ਼ਾਨੇ ਦੇ ਸਾਰੇ ਜੰਦਰੇ ਆਪਣੇ ਆਪ ਖੁੱਲ੍ਹ ਗਏ। ਹਨੇਰੇ ਦੀ ਥਾਂ ਰੌਸ਼ਨੀ, ਰੋਣੇ ਤੇ ਚੁੱਪ ਦੀ ਥਾਂ ਰੱਬੀ ਰਾਗ ਤੇ ਕੀਰਤਨ ਅਤੇ ਅਚੰਭੇ ਦੀ ਹੋਰ ਗੱਲ ਸੀ ਕਿ ਜੋ ਸੰਤਰੀ ਕੈਦੀਆਂ ਦੇ ਨੇੜੇ ਹੋਣ ਵਾਸਤੇ ਪੈਰ ਪੁੱਟਦੇ ਸਨ ਤਾਂ ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ, ਉਹ ਅੰਨ੍ਹੇ ਹੋ ਜਾਂਦੇ ਸਨ। ਜੇ ਪਿੱਛੇ ਮੁੜਦੇ ਸਨ ਤਾਂ ਉਹਨਾਂ ਨੂੰ ਦਿਸਣ ਲੱਗ ਪੈਂਦਾ ਸੀ।
ਉਹ ਨੱਠੇ-ਨੱਠੇ ਬਾਦਸ਼ਾਹ ਕੋਲ ਗਏ। ਸਾਰਾ ਵਰਤ ਰਿਹਾ ਅਚਰਜ ਖੇਲ ਉਹਨਾਂ ਨੇ ਬਾਦਸ਼ਾਹ ਨੂੰ ਖੋਲ੍ਹ ਸੁਣਾਇਆ। ਬਾਦਸ਼ਾਹ ਸਿਕੰਦਰ ਪਹਿਲਾਂ ਹੀ ਘਬਰਾਇਆ ਹੋਇਆ ਸੀ। ਉਸਨੂੰ ਜਾਂਦਿਆਂ ਹੋਇਆਂ ਭਿਆਨਕ ਸੁਪਨੇ ਆਉਂਦੇ ਸਨ। ਸਿਰ ਤੇ ਹਿੱਕ ਵਿੱਚ ਪੀੜ ਹੁੰਦੀ ਸੀ। ਉਹ ਵਿਆਕੁਲ ਜਿਹਾ ਹੋਇਆ ਹਕੀਮਾਂ ਦੇ ਆਸਰੇ ਬੈਠਾ ਹੋਇਆ ਸੀ। ਜਦੋਂ ਬਾਦਸ਼ਾਹ ਨੇ ਵਾਰਤਾ ਸੁਣੀ ਤਾਂ ਤੜਪ ਉੱਠਿਆ, "ਭੁੱਲ ਹੋਈ, ਉਹ ਕੋਈ ਵੱਡਾ ਵਲੀ ਹੈ, ਖ਼ੁਦਾ ਹੈ। ਉਸਨੂੰ ਹੁਣ ਜਾ ਕੇ ਬੰਦੀਖ਼ਾਨੇ ਵਿੱਚੋਂ ਕੱਢ ਦਿਓ।" ਇਹ ਹੁਕਮ ਸੁਣਦੇ ਸਾਰ ਸੰਤਰੀ ਬੰਦੀਖ਼ਾਨੇ ਵੱਲ ਨੱਠ ਉੱਠਿਆ। ਉਸਦੇ ਬੰਦੀਖ਼ਾਨੇ ਪਹੁੰਚਣ ਤੋਂ ਪਹਿਲਾਂ ਸਿਕੰਦਰ ਲੋਧੀ ਵੀ ਪਿੱਛੇ ਤੁਰ ਪਿਆ। "ਖ਼ੁਦਾ ਦੇ ਪਿਆਰੇ ਨਾਨਕ ਤੇ ਮਰਦਾਨੇ ਬਾਦਸ਼ਾਹ ਸਲਾਮਤ ਦੀ ਆਗਿਆ ਨਾਲ ਆਜ਼ਾਦ ਕੀਤਾ ਜਾਂਦਾ ਹੈ, ਆਓ ਮੌਜ ਕਰੋ।" ਸੰਤਰੀ ਨੇ ਬੰਦੀਖ਼ਾਨੇ ਪਹੁੰਚ ਕੇ ਗੁਰੂ ਜੀ ਨੂੰ ਆਖਿਆ, "ਇਕੱਲੇ ਨਹੀਂ ਜਾਵਾਂਗੇ, ਜੇ ਅਸਾਨੂੰ ਦੋਹਾਂ ਨੂੰ ਛੱਡਣਾ ਹੈ ਤਾਂ ਬਾਕੀ ਦੇ ਸਾਧੂਆਂ ਨੂੰ ਵੀ ਸੁਤੰਤਰ ਕਰੋ।" ਗੁਰੂ ਜੀ ਦਾ ਉੱਤਰ ਸੀ। ਇਉਂ ਬਹਿਸ ਹੀ ਹੋ ਰਹੀ ਸੀ ਕਿ ਸਿਕੰਦਰ ਲੋਧੀ ਬੰਦੀਖ਼ਾਨੇ ਆ ਗਿਆ। ਉਸਨੇ ਗੁਰੂ ਜੀ ਦੇ ਬਚਨ ਸੁਣ ਕੇ ਹੁਕਮ ਕੀਤਾ, "ਸਾਰਾ ਬੰਦੀਖ਼ਾਨਾ ਖਾਲੀ ਕਰ ਦਿਓ।" ਆਪ ਸਿਕੰਦਰ ਅੱਗੇ ਹੋ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸਨੂੰ ਉਪਦੇਸ਼ ਕਰਕੇ ਪਾਪ ਕਰਮ ਤੋਂ ਰੋਕਿਆ ਤੇ ਲੋਕ ਭਲਾਈ ਕਰਨ ਵਾਸਤੇ ਪ੍ਰੇਰਿਆ। ਆਖਦੇ ਨੇ, ਉਸ ਦਿਨ ਤੋਂ ਸਿਕੰਦਰ ਨੇ ਚੰਗਾ ਜੀਵਨ ਬਤੀਤ ਕੀਤਾ ਤੇ ਸਾਰੀ ਪਰਜਾ ਦੇ ਭਲੇ ਵਾਸਤੇ ਕੋਈ ਮਹਾਨ ਕੰਮ ਕੀਤੇ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਕੰਦਰ ਲੋਧੀ ਨੂੰ ਤਾਰਿਆ। ਉਸ ਤੋਂ ਬਾਅਦ ਅਗਲੀ sakhi ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਜੀ ਬਰਿੰਦਾਬਨ ਕਿਉਂ ਗਏ ਸਨ। ਸੋ ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।